ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ KHATRIWALA। ਜਿਵੇਂ ਕਿ ਆਪਾਂ ਪਹਿਲਾਂ ਜਾਣਕਾਰੀ ਸੰਬੰਧੀ ਵੀਡੀਓ ਰੋਜ਼ਾਨਾ ਇੱਕ ਪਾਉਂਦੇ ਹਾਂ, ਉਸੇ ਲੜੀ ਦੇ ਤਹਿਤ ਅੱਜ ਮੇਰਾ ਪਹਿਲਾ ਸਵਾਲ, ਭਾਰਤੀ ਸੰਵਿਧਾਨ ਵਿੱਚ ਮੁੱਢਲੇ ਫਰਜ਼ ਅਤੇ ਪੰਜ ਸਾਲਾ ਯੋਜਨਾਵਾਂ ਕਿਸ ਦੇਸ਼ ਦੇ ਸੰਵਿਧਾਨ ਤੋਂ ਲਈਆਂ ਗਈਆਂ ਹਨ ਜਾਂ ਕਿਸ ਦੇਸ਼ ਦੇ ਸੰਵਿਧਾਨ ਦੀ ਦੇਣ ਹੈ? ਸੋਵੀਅਤ ਸੰਘ, ਰੂਸ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਵਿੱਚ ਦਰਜ ਸੰਕਟਕਾਲੀਨ ਸ਼ਕਤੀਆਂ ਦੀ ਵਿਵਸਥਾ ਕਿਸ ਦੇਸ਼ ਤੋਂ ਲਈ ਗਈ ਹੈ? ਜਰਮਨੀ ਤੋਂ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਵਿੱਚ ਸੁਤੰਤਰਤਾ, ਸਮਾਨਤਾ, ਭਾਈਚਾਰੇ ਦੀ ਭਾਵਨਾ ਦੇ ਆਦਰਸ਼ਾਂ ਨੂੰ ਕਿਸ ਦੇਸ਼ ਤੋਂ ਲਿਆ ਗਿਆ ਹੈ? ਫਰਾਂਸ ਤੋਂ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਨੇ ਸਕੈਂਡੇਨੇਵੀਆ ਦੇਸ਼ ਤੋਂ ਕੀ ਗ੍ਰਹਿਣ ਕੀਤਾ? ਲੋਕਪਾਲ ਅਤੇ ਲੋਕ ਆਯੁਕਤ ਸੰਬੰਧੀ ਵਿਵਸਥਾ ਭਾਰਤੀ ਸੰਵਿਧਾਨ ਨੇ ਸਕੈਂਡੇਨੇਵੀਆ ਦੇਸ਼ ਤੋਂ ਗ੍ਰਹਿਣ ਕੀਤਾ। ਭਾਰਤੀ ਸੰਵਿਧਾਨ ਨੂੰ ਹੱਥ ਨਾਲ ਕਿਸ ਨੇ ਲਿਖਿਆ? ਭਾਵ ਸੰਵਿਧਾਨ ਦੇ ਸੁਲੇਖਕ ਕੌਣ ਸਨ? ਸ਼੍ਰੀ ਪ੍ਰੇਮ ਬਿਹਾਰੀ ਨਾਰਾਇਣ ਰਾਏਜ਼ਾਦਾ ਨੇ ਭਾਰਤੀ ਸੰਵਿਧਾਨ ਨੂੰ ਲਿਖਿਆ। ਮੇਰਾ ਅਗਲਾ ਸਵਾਲ, ਭਾਰਤ ਦੇ ਸੰਵਿਧਾਨ ਨੂੰ ਚਿੱਤਰਾਂ ਨਾਲ ਸਜਾਉਣ ਦਾ ਕੰਮ ਕਿਸ ਨੇ ਕੀਤਾ? ਨੰਦ ਲਾਲ ਬੋਸ ਨੇ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਦੀਆਂ ਅਸਲੀ ਹੱਥ ਲਿਖਤ ਕਾਪੀਆਂ ਕਿਹੜੀਆਂ ਭਾਸ਼ਾਵਾਂ ਵਿੱਚ ਲਿਖੀਆਂ ਗਈਆਂ? ਹਿੰਦੀ ਅਤੇ ਅੰਗਰੇਜ਼ੀ ਭਾਸ਼ਾ ਵਿੱਚ ਭਾਰਤੀ ਸੰਵਿਧਾਨ ਦੀਆਂ ਅਸਲੀ ਕਾਪੀਆਂ ਲਿਖੀਆਂ ਗਈਆਂ। ਮੇਰਾ ਅਗਲਾ ਸਵਾਲ, ਅਸਲੀ ਕਾਪੀਆਂ ਨੂੰ ਕਿੱਥੇ ਸੁਰੱਖਿਅਤ ਰੱਖਿਆ ਗਿਆ ਹੈ? ਭਾਰਤੀ ਸੰਵਿਧਾਨ ਦੀਆਂ ਅਸਲੀ ਕਾਪੀਆਂ ਨੂੰ ਕਿੱਥੇ ਸੁਰੱਖਿਅਤ ਰੱਖਿਆ ਗਿਆ ਹੈ? ਭਾਰਤੀ ਸੰਸਦ ਦੀ ਲਾਇਬ੍ਰੇਰੀ ਵਿੱਚ, ਹੀਲੀਅਮ ਨਾਲ ਭਰੇ ਕੱਚ ਦੇ ਬਕਸੇ ਵਿੱਚ। ਭਾਰਤੀ ਸੰਵਿਧਾਨ ਦੇ ਕੁੱਲ ਕਿੰਨੇ ਪੇਜ ਹਨ? ਭਾਰਤੀ ਸੰਵਿਧਾਨ ਦੀ ਅਸਲੀ ਕਾਪੀ ਦੇ ਕੁੱਲ ਕਿੰਨੇ ਪੇਜ ਹਨ? ਦੋ ਸੌ ਇਕਵੰਜਾ ਪੇਜ। ਭਾਰਤੀ ਸੰਵਿਧਾਨ ਵਿੱਚ ਪ੍ਰਸਤਾਵਨਾ ਵਾਲੇ ਪੇਜ ਨੂੰ ਆਪਣੀ ਕਲਾ ਨਾਲ ਸਜਾਉਣ ਦਾ ਕੰਮ ਕਿਸ ਨੇ ਕੀਤਾ? ਸ਼੍ਰੀ ਰਾਮ ਮਨੋਹਰ ਸਿਨਹਾ ਨੇ। ਮੇਰਾ ਅਗਲਾ ਸਵਾਲ ਤੇ ਆਖਰੀ ਸਵਾਲ, ਭਾਰਤੀ ਸੰਵਿਧਾਨ ਨੂੰ ਪ੍ਰੇਮ ਬਿਹਾਰੀ ਨਾਰਾਇਣ ਰਾਏਜ਼ਾਦਾ ਨੇ ਕਿੰਨੇ ਸਮੇਂ ਵਿੱਚ ਲਿਖਿਆ? ਛੇ ਮਹੀਨੇ ਵਿੱਚ। ਇਹ ਸੀ ਮੇਰੀ ਅੱਜ ਦੀ ਛੋਟੀ ਜਾਣਕਾਰੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।